ਜਿਨ੍ਹਾਂ ਜਿਨ੍ਹਾਂ ਧੀਆਂ ਦੇ ਕੋਲ ਨਿੱਕੇ ਨਿੱਕੇ ਖਿਡੌਣੇ ਨੇ ਜਾਂ ਜਿਹੜੀਆਂ ਧੀਆਂ ਨਿੱਕੇ ਨਿੱਕੇ ਖਿਡੌਣਿਆਂ ਨਾਲ ਪਿਛਲੀ ਉਮਰ 'ਚ ਖੇਡਦੀਆਂ ਰਹੀਆਂ ਤੇ ਅੱਜ ਬੇਸ਼ੱਕ ਉਹ ਵੱਡੀਆਂ ਹੋ ਗਈਆਂ ਨੇ, ਤੇ ਆਹ ਗੱਲ ਉਹਨਾਂ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਆਪਣੀ ਮਾਂ ਦੀ, ਬਾਪ ਦੀ, ਭਰਾਵਾਂ ਦੀ। ਤੁਸੀਂ ਵੇਖਿਆ ਹੋਣਾ ਕਿ ਜਦੋਂ ਧੀਆਂ ਨਿੱਕੀਆਂ ਹੁੰਦੀਆਂ ਨੇ ਤਾਂ ਉਹ ਹਮੇਸ਼ਾ ਬਹੁਤ ਸਾਰੇ ਖਿਡੌਣੇ ਲੈਂਦੀਆਂ ਨੇ, ਜਿਵੇਂ ਉਹਨਾਂ ਨੇ ਨਿੱਕੇ ਨਿੱਕੀਆਂ ਬਾਲੜੀਆਂ ਜਿਹੀਆਂ ਲੈਣੀਆਂ ਜਿਨ੍ਹਾਂ 'ਚ ਜਾਨ ਤੱਕ ਨਹੀਂ ਹੁੰਦੀ, ਉਹਨਾਂ ਨੂੰ ਸਿਰ ਵਾਹੁਣਾ, ਉਹਨੂੰ ਕੱਪੜੇ ਪਾਉਣੇ, ਉਹਨੂੰ ਨਵ੍ਹਾਲਣਾ ਧਵਾਲਣਾ, ਉਹਨੂੰ ਬਿੰਦੀ ਟਿੱਪੀ ਜੋ ਵੀ ਹੁੰਦਾ ਉਹਨਾਂ ਨੇ ਕਰਨਾ ਤੇ ਉਹਨੂੰ ਐਂ ਸਜਾ ਕੇ ਰੱਖਣਾ, ਲਪੇਟ ਲਪੇਟ ਕੇ ਰੱਖਣਾ ਤੇ ਉਹਨੂੰ ਬੜਾ ਪਿਆਰ ਕਰਨਾ ਆਪਣੇ ਨਿੱਕੇ ਨਿੱਕੇ ਖਿਡੌਣਿਆਂ ਨੂੰ। ਤੇ ਉਹਨਾਂ ਨੂੰ ਇੰਜ ਸਮਝਣਾ ਜਿਵੇਂ ਸਾਡੀ ਕੋਈ ਪਰਿਵਾਰਕ ਜੀਅ ਹੁੰਦਾ ਆ, ਪਰਿਵਾਰਕ ਮੈਂਬਰ ਹੁੰਦਾ। ਧੀਆਂ ਹਮੇਸ਼ਾ ਐਵੇਂ ਦੇ ਕਾਰਜ ਕਰਦੀਆਂ ਨੇ ਤੇ ਮਾਪੇ ਵੇਖ ਕੇ ਬੜੇ ਖੁਸ਼ ਹੁੰਦੇ ਨੇ ਕਿ ਸਾਡੀ ਧੀ ਕਿੰਨੀ ਸਿਆਣੀ ਹੋ ਗਈ, ਕਿੰਨੀ ਜ਼ਿੰਮੇਵਾਰ ਹੋ ਗਈ। ਲੇਕਿਨ ਜੇਕਰ ਉਹ ਧੀ ਦੇ ਕੋਲੋਂ ਕੋਈ ਉਹਦਾ ਖਿਡੌਣੇ ਦਾ ਸਿਰ ਜਿਹਾ ਖਰਾਬ ਕਰ ਦਵੇ ਜਾਂ ਉਹਦੇ ਕੱਪੜੇ ਨੂੰ ਜਾਣ ਕੇ ਹਿਲਾ ਦਵੇ, ਤਾਂ ਉਹ ਧੀ ਬੜਾ ਰੋਂਦੀ ਆ, ਬੜੀ ਉਹ ਜਿੱਦ ਕਰਦੀ ਆ। ਤੁਸੀਂ ਨੋਟ ਕੀਤਾ ਹੋਊਗਾ ਆਪਣੀ ਜ਼ਿੰਦਗੀ ਦੇ ਵਿੱਚ, ਬਹੁਤ ਸਾਰੇ ਭੈਣ ਭਰਾਵਾਂ ਨੇ ਜਦੋਂ ਧੀਆਂ ਛੋਟੀਆਂ ਹੋਣਗੀਆਂ, ਬੇਸ਼ੱਕ ਅੱਜ ਉਹ ਵਿਆਹੀਆਂ ਵੀ ਗਈਆਂ ਹੋਣ, ਉਹਨਾਂ ਦੇ ਧੀਆਂ ਪੁੱਤ ਵੀ ਹੋ ਗਏ, ਭਾਵੇਂ ਪੋਤੀ ਪੋਤਰੀਆਂ ਵੀ ਹੋ ਗਏ ਹੋਣ, ਉਹਨਾਂ ਨੂੰ ਜ਼ਰੂਰ ਯਾਦ ਹੋਊਗਾ ਕਿ ਇੰਜ ਅਸੀਂ ਕਰਦੀਆਂ ਸਾਂ, ਕਿਤੇ ਕਰਨਾ ਵੀ ਚਾਹੀਦਾ ਆ। ਤੇ ਜਦੋਂ ਇੰਜ ਕਰਦੀਆਂ ਤੇ ਫਿਰ ਉਹ ਰੁੱਸ ਪੈਂਦੀਆਂ ਹੁੰਦੀਆਂ ਸੀ ਕਿ ਤੁਸੀਂ ਮੇਰੀ ਖਿਡੌਣੇ ਦਾ, ਮੇਰੇ ਗੁੱਡੀਆ ਦਾ ਸਿਰ ਖਰਾਬ ਕਰ ਦਿੱਤਾ, ਮੈਂ ਰੋਟੀ ਨਹੀਂ ਖਾਣੀ, ਬੋਲਣਾ ਨਾ, ਪਾਪਾ ਨਾਲ ਗੁੱਸੇ ਹੋਣਾ, ਮੰਮੀ ਨਾਲ ਗੁੱਸੇ ਹੋਣਾ, ਵੀਰਾਂ ਨਾਲ ਗੁੱਸੇ ਹੋਣਾ। ਤੇ ਜਦੋਂ ਵੱਡੀਆਂ ਹੋ ਜਾਂਦੀਆਂ ਨੇ ਤੇ ਇਹਨਾਂ ਗੱਲਾਂ ਨੂੰ ਯਾਦ ਕਰਦੀਆਂ ਨੇ। ਤੇ ਪਰ ਜਦੋਂ ਕਈ ਵਾਰ ਧੀਆਂ ਛੋਟੀ ਉਮਰ ਦੇ ਵਿੱਚ ਹੁੰਦੀਆਂ ਨੇ, ਵੱਡੀ ਉਮਰ ਵੱਲ ਵਧ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਜੇ ਸਾਨੂੰ ਇੱਕ ਖਿਡੌਣੇ ਨਾਲ ਇੰਨਾ ਲਗਾਓ ਹੁੰਦਾ ਆ, ਤੇ ਸਾਡੇ ਨਾਲ ਸਾਡੀ ਮਾਂ ਦਾ ਕਿੰਨਾ ਲਗਾਓ ਹੋਊਗਾ, ਸਾਡੇ ਬਾਪ ਦਾ ਸਾਡੇ ਨਾਲ ਕਿੰਨਾ ਲਗਾਓ ਹੋਊਗਾ, ਸਾਡੇ ਵੀਰਾਂ ਦਾ ਸਾਡੇ ਨਾਲ ਕਿੰਨਾ ਲਗਾਓ ਹੋਊਗਾ, ਉਹ ਕਿੰਨਾ ਸਾਨੂੰ ਪਿਆਰ ਕਰਦੇ ਹੋਣਗੇ। ਇਹ ਉਹਨਾਂ ਧੀਆਂ ਨੂੰ ਜ਼ਰੂਰ ਸੋਚਣਾ ਚਾਹੀਦਾ। ਤੇ ਉਹਨਾਂ ਨੂੰ ਇਹ ਗੱਲ ਯਾਦ ਹੋਣੀ ਚਾਹੀਦੀ ਕਿ ਜਦੋਂ ਅਸੀਂ ਆਪਣੇ ਖਿਡੌਣੇ ਨਾਲ ਖੇਡਦੇ ਤੇ ਸਾਡਾ ਬਾਪ ਜਿਹੜਾ ਵਾ, ਜਦੋਂ ਅਸੀਂ ਨਿੱਕੀਆਂ, ਸਾਨੂੰ ਮੋਢੇ ਤੇ ਚੁੱਕ ਕੇ ਨਾਨਕੇ ਵਿਖਾਉਣੇ, ਮਾਮੇ ਵਿਖਾਉਣੇ, ਹੱਸਣਾ ਖੇਡਣਾ, ਬੜੇ ਕੁਛ ਕਰਨਾ, ਸਾਡਾ ਬਾਪ ਵੀ ਕਰਦਾ। ਜਿਹੜੀ ਸਾਡੀ ਮਾਂ ਵਾ, ਉਹ ਕੀ ਕਰਦੀ ਹੈ ਕਿ ਉਹ ਆਪਣੇ ਲਈ ਕੱਪੜੇ ਤੱਕ ਨਹੀਂ ਲੈਂਦੀ, ਕਿਉਂਕਿ ਮੇਰੀ ਜਿਹੜੀ ਲਾਡੋ ਰਾਣੀ ਨਾ, ਇਹਨੂੰ ਆਹ ਕੱਪੜੇ ਸੋਹਣੇ ਲੱਗਣੇ ਨੇ, ਮੈਂ ਇਹਨੂੰ ਆਹ ਲੈ ਕੇ ਦਵਾਂ। ਯਾਨੀ ਕਿ ਭਰਾ ਵੀ ਹਮੇਸ਼ਾ ਉਹਨੂੰ ਹੱਥਾਂ ਤੇ ਚੁੱਕ ਕੇ ਰੱਖਦੇ, ਸਾਡੀ ਭੈਣ ਆ। ਉਹਨਾਂ ਨੂੰ ਪਤਾ ਕਿ ਕੁਝ ਸਮੇਂ ਬਾਅਦ ਭੈਣ ਨੇ ਇਹ ਘਰ ਤੋਂ ਵਿਦਾ ਹੋ ਜਾਣਾ, ਜੋ ਦੁਨੀਆਦਾਰੀ ਦੇ ਨਿਜ਼ਮ ਨੇ। ਇਸ ਕਰਕੇ ਉਹਨਾਂ ਧੀਆਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਜਿਹੜੀਆਂ ਧੀਆਂ ਨੇ ਆਪਣੇ ਖਿਡੌਣਿਆਂ ਨਾਲ ਪਿਆਰ ਆ। ਤੇ ਕੁਝ ਕੁ ਧੀਆਂ ਤਾਂ ਗਲਤੀ ਕਰ ਜਾਂਦੀਆਂ ਨੇ, ਗੁਨਾਹ ਕਰ ਜਾਂਦੀਆਂ ਨੇ, ਫਿਰ ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਕਿ ਜਿੱਦਾਂ ਮੈਂ ਖਿਡੌਣੇ ਤੋਂ ਰੋਈ ਸਾਂ, ਹੋ ਸਕਦਾ ਮੇਰਾ ਬਾਬਲ, ਮੇਰੀ ਮਾਂ, ਮੇਰਾ ਭਰਾ ਕਿੰਨਾ ਰੋਇਆ ਹੋਊਗਾ ਜੇ ਮੈਂ ਗਲਤੀ ਕਰ ਦਿੱਤੀ, ਆਪਣੇ ਭਰਾ ਦੀ ਨਹੀਂ ਮੰਨੀ, ਮਾਂ ਦੀ ਨਹੀਂ ਮੰਨੀ, ਆਪਣੇ ਪਿਓ ਦੀ ਨਹੀਂ ਮੰਨੀ। ਮੈਂ ਸਭ ਕੁਛ ਆਪਣੇ ਭਰਾਵਾਂ ਨੂੰ, ਪਰਿਵਾਰ ਨੂੰ ਛੱਡ ਕੇ ਇੱਕ ਆਪਣੀਆਂ ਮਨ ਦੀਆਂ ਭਾਵਨਾਵਾਂ ਦੇ ਪਿੱਛੇ ਕਿਸੇ ਦੇ ਆਖੇ ਲੱਗ ਕੇ ਗੁੰਮਰਾਹ ਹੋ ਕੇ ਮੈਂ ਕੁਝ ਅਜਿਹਾ ਕਦਮ ਚੁੱਕ ਲਿਆ, ਜਿਹੜੇ ਕਦਮ ਚੁੱਕਣ ਦੇ ਨਾਲ ਮੇਰੇ ਬਾਪ ਨੂੰ ਕਿੰਨਾ ਦੁੱਖ ਹੋਊਗਾ। ਮੇਰੇ ਕੋਲ ਤੇ ਇੱਕ ਉਹ ਨਿਰਜੀਵ ਖਿਡੌਣਾ ਜਿਹੜਾ ਸੀ, ਉਹਦਾ ਸਿਰ ਖਿੱਲਰ ਜਾਂਦਾ, ਮੈਂ ਰੋਣੋਂ ਨਹੀਂ ਸੀ ਹਟਦੀ। ਮੇਰੇ 'ਚ ਤੇ ਜਾਨ ਆ। ਮੇਰੀ ਮਾਂ ਨੇ, ਮੇਰੇ ਬਾਬਲ ਨੇ, ਮੇਰੇ ਭਰਾਵਾਂ ਨੇ ਇੱਕ ਇੱਕ ਸਾਹ ਨਾਲ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਸਮਝਦਾ ਕਿ ਉਹਨਾਂ ਕੁੜੀਆਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka.